ਮਾਤਾ ਬਿਨਾਂ ਕੱਪੜਿਆਂ ਤੋਂ ਹੀ ਪਈ ਆ ਵਿਚਾਰੀ। ਕਿਸੇ ਚੀਜ਼ ਦੀ ਲੋੜ ਨਹੀਂ।
ਭਾਜੀ, ਮੈਂ ਕੱਲੀ ਆ, ਮੇਰਾ ਕੋਈ ਹੈ ਨਹੀਂ ਉਹ।
ਅਸੀਂ ਤੇਰੇ ਪੁੱਤ ਆ ਮਾਂ, ਅਸੀਂ ਆਏ ਆ ਤੇਰੇ ਪੁੱਤ ਆ ਮਾਂ, ਫਿਕਰ ਨਾ ਕਰ। ਚੂਲਾ ਵੱਜਿਆ ਇੱਟ ਦੇ ਉੱਤੇ ਤੇ ਚੂਲਾ ਟੁੱਟ ਗਿਆ। 3 ਸਾਲ ਹੋ ਗਏ ਇਸ ਮਾਂ ਨੂੰ ਮੰਜੇ ਤੇ ਪਈ ਨੂੰ।
ਭੱਜ ਨਹੀਂ ਹੋਇਆ, ਭੱਜਣ ਦੀ ਕੋਸ਼ਿਸ਼ ਕੀਤੀ, ਨਹੀਂ ਭੱਜ ਹੋਇਆ। ਉਹ ਜਦ ਹੀ ਡਿੱਗੀ, ਬਸ ਜਦ ਹੀ ਇਹ ਚੂਲੇ ਤੋਂ।
ਇਹਨਾਂ ਦੇ ਘਰ ਵਾਲੇ ਸੀਗੇ, ਉਹ ਵਿਚਾਰੇ ਜ਼ਿਆਦਾ ਸੀਰੀਅਸ ਹੋ ਗਏ, ਉਹਨਾਂ ਦੀ ਡੈਥ ਹੋ ਗਈ ਆ। ਇਹ ਵਿਚਾਰੇ ਇਕੱਲੇ ਰਹਿ ਗਏ ਆ। ਹੁਣ ਇਹਨਾਂ ਦਾ ਕੋਈ ਦੇਖਣ ਪਰਖਣ ਵਾਲਾ ਵੀ ਹੈ ਨਹੀਂ ਗਾ, ਕੋਈ ਬੱਚਾ ਵੀ ਹੈ ਨਹੀਂ ਗਾ ਇਹਨਾਂ ਦਾ, ਕੋਈ ਭੈਣ ਭਰਾ ਵੀ ਹੈ ਨਹੀਂ ਗਾ ਕਿ ਇਹਨਾਂ ਦਾ ਜਿਹੜਾ ਦੇਖ ਸਕੇ ਇਹਨਾਂ ਨੂੰ। ਪਿੰਡ ਦੇ ਕੋਈ ਰੋਟੀ ਪਾਣੀ ਦੇ ਜਾਂਦਾ ਇਹਨਾਂ ਨੂੰ, ਕੋਈ ਚਾਹ ਪਾਣੀ ਦੇ ਜਾਂਦਾ ਜਿੰਨਾ ਕਿਸ ਤੋਂ ਹੁੰਦਾ, ਪਰ ਪ੍ਰੋਪਰ ਇਹਨਾਂ ਦਾ ਕੋਈ ਇਲਾਜ ਨਹੀਂ ਹੋ ਰਿਹਾ। ਇਹਨਾਂ ਦਾ ਕੋਈ ਪ੍ਰੋਪਰ ਇਲਾਜ ਹੋ ਜਾਵੇ, ਜਿਹੜਾ ਆਪਣਾ ਇਹ ਥੋੜ੍ਹੀ ਜਿੰਨੀ ਵੀ ਜ਼ਿੰਦਗੀ ਜਿਹੜੀ ਕੋਈ ਬਚੀ ਆ, ਉਹ ਵਿਚਾਰੇ ਵਧੀਆ ਢੰਗ ਨਾਲ ਆਪਣੀ ਗੁਜ਼ਾਰ ਲੈਣ। ਬਾਕੀ ਤੁਸੀਂ ਹਾਲਾਤ ਦੇਖਦੇ ਘਰ 'ਚ ਕੋਈ ਵੀ ਹੈ ਨਹੀਂ ਗਾ, ਇਕੱਲੇ ਹੈਗੇ ਆ। ਘਰ ਵੀ ਸਾਰਾ ਐਂ ਹੀ ਆ ਬਸ, ਕੋਈ ਹੈ ਨਹੀਂ ਗਾ, ਕੋਈ ਵੀ ਹੈ ਨਹੀਂ। ਬਹੁਤ ਜ਼ਿਆਦਾ ਸੀਰੀਅਸ ਇਹਨਾਂ ਨੂੰ ਜ਼ਰੂਰਤ ਆ ਜਿਹੜੀ ਇਲਾਜ ਦੀ।
ਸ਼ਹੀਦ ਭਗਤ ਸਿੰਘ, ਤਹਿਸੀਲ ਨਵਾਂ ਸ਼ਹਿਰ। ਇਹ ਸਾਹਮਣੇ ਜਿਹੜਾ ਤੁਸੀਂ ਘਰ ਦੇਖਦੇ ਹੋ, ਇਸ ਘਰ 'ਚ ਇੱਕ ਬਜ਼ੁਰਗ ਮਾਂ ਪਈ ਆ, ਜਿਹਦਾ ਕੱਦ ਮਸਾਂ ਹੀ 3 ਫੁੱਟ ਹੋਊਗਾ ਤੇ ਪਤੀ ਦੀ ਡੈਥ ਹੋ ਗਈ ਆ, ਬੱਚਾ ਕੋਈ ਹੋਇਆ ਨਹੀਂ ਸੀ, ਪੇਕੇ ਪਰਿਵਾਰ 'ਚ ਰਹਿ ਰਹੀ ਆ, ਭਰਾ ਵੀ ਕੋਈ ਹੈ ਨਹੀਂ ਸੀ। ਵਿੱਚ ਹੀ ਲੈਟਰਿਨ ਬਾਥਰੂਮ ਹੋ ਰਿਹਾ। ਘਰ ਵਾਲਾ ਸੀਗਾ ਜਿਹੜਾ ਸਾਧੂ ਸੁਭਾਅ ਦਾ, ਪਿੰਡ ਦੇ ਵਿੱਚੋਂ ਮੰਗ ਕੇ ਰੋਟੀ ਪਾਣੀ ਖਾਂਦਾ ਸੀ, ਜਟਾਂ ਰੱਖੀਆਂ ਸੀ ਆਪਦੇ ਕੱਦ ਤੋਂ ਵੀ ਲੰਬੀਆਂ। ਐਂ ਜਗ੍ਹਾ ਬਣੀ ਹੋਈ ਸੀ, ਘਰੇ ਬੋਹੜ ਲਾਇਆ ਹੋਇਆ, ਪਿੱਪਲ ਲਾਇਆ ਹੋਇਆ, ਇਹਨਾਂ ਦੀ ਪੂਜਾ ਕਰਦਾ ਸੀ। ਪਿੰਡ ਦੇ ਜਿਹੜੇ ਲੋਕ ਸੀਗੇ ਜਾਂ ਆਸ-ਪਾਸ ਦੇ ਲੋਕ ਸੀ, ਜਿਵੇਂ ਬਾਈ ਜੀ ਹੁਣੀ ਸਤਪਾਲ ਜੀ ਅੱਖਾਂ ਤੋਂ ਬਲਾਈਂਡ, ਇਹਨਾਂ ਦੀ ਫੈਮਿਲੀ ਸੀਗੀ, ਇਹੀ ਰੋਟੀ ਪਾਣੀ ਦਿੰਦੇ ਸੀ। ਪਿੰਡ ਦੇ ਨੰਬਰਦਾਰ ਸਾਹਿਬ ਖੜੇ ਆ, ਇਹ ਆ ਕੇ ਥੋੜ੍ਹੀ ਬਹੁਤੀ ਜਦੋਂ ਲੋੜ ਲੱਗਦੀ ਸਪੋਰਟ ਕਰ ਦਿੰਦੇ ਸੀ। ਪਿੰਡ ਦੀ ਚੌਂਕੀਦਾਰ ਸੀ ਇਹ ਮਾਂ, ਕਾਗਜ਼ਾਂ ਦੇ ਵਿੱਚ ਪਿਆਰੋ ਦੇ ਘਰ ਵਾਲਾ ਸੀ ਜਿਹੜਾ ਹਰੀ ਰਾਮ, ਉਹ ਚੌਂਕੀਦਾਰ ਸੀ ਇਸ ਪਿੰਡ ਦਾ। ਉਹ ਚੌਂਕੀਦਾਰਾ ਛੱਡ ਕੇ ਉਹ ਤਾਂ ਸਾਧੂ ਹੋ ਗਿਆ, ਇਹੀ ਸਾਂਭਦੀ ਸੀ ਚੌਂਕੀਦਾਰਾ। ਪਿੰਡ 'ਚ ਸੁਨੇਹਾ ਲਾਉਣਾ, ਸੱਦਾ ਦੇਣਾ, ਸਰਪੰਚ ਦਾ ਕੋਈ ਸੁਨੇਹਾ ਕਿਤੇ ਪਹੁੰਚਾਉਣਾ, ਕੋਈ ਮੀਟਿੰਗ ਆ, ਕੋਈ ਪੰਚਾਇਤ ਦੀ ਮੀਟਿੰਗ ਆ, ਮੈਂਬਰਾਂ ਨੂੰ ਸੁਨੇਹਾ ਲਾਉਣਾ। ਇੱਕ ਦਿਨ ਪਿੰਡ 'ਚ ਕਿਸੇ ਦੇ ਘਰੇ ਸੁਨੇਹਾ ਦੇਣ ਜਾ ਰਹੀ ਸੀ ਤੇ ਕੁੱਤਾ ਮਗਰ ਪੈ ਗਿਆ ਤੇ ਉਹ ਕੁੱਤੇ ਨੇ ਵੱਢਿਆ ਤਾਂ ਹੈ ਨਹੀਂ, ਪਰ ਇਹ ਡਰੀ ਹੋਈ ਡਿੱਗ ਪਈ ਤੇ ਚੂਲਾ ਵੱਜਿਆ ਇੱਟ ਦੇ ਉੱਤੇ ਤੇ ਚੂਲਾ ਟੁੱਟ ਗਿਆ ਤੇ 3 ਸਾਲਾਂ ਤੋਂ ਹੁਣ ਇਹ ਮੰਜੇ ਤੇ ਪਈ ਆ। ਪਹਿਲਾਂ ਤਾਂ ਇਹਦੇ ਘਰ ਵਾਲਾ ਇਹਨੂੰ ਸਾਂਭੀ ਜਾਂਦਾ ਸੀ, ਕਿਵੇਂ ਨਾ ਕਿਵੇਂ ਖਿੱਚ ਕੇ ਧੂ ਕੇ ਬਾਥਰੂਮ ਲੈਟਰਿਨ ਕਰਾ ਦਿੰਦਾ ਸੀ। ਫਿਰ ਉਹ ਵੀ ਬਿਮਾਰ ਪੈ ਗਿਆ, ਉਹ ਵੀ ਮੰਜੇ ਤੇ ਪੈ ਗਿਆ, ਕਿਉਂਕਿ ਬਾਈ ਹੁਣੀ ਦੱਸਦੇ ਆ ਵੀ 40-50 ਕਿਲੋ ਦੀਆਂ ਜੱਟਾਂ ਸੀ ਉਹਦੇ ਸਿਰ ਤੇ।
ਤੇ ਫਿਰ 50-60 ਕਿਲੋ ਦੀ ਇਹ ਮਾਤਾ ਸੀ ਜਿਹਨੂੰ ਚੱਕ ਕੇ ਲੈ ਕੇ ਆਉਂਦਾ ਸੀ, ਤੇ ਉਹਦੀਆਂ ਅੰਦਰੋਂ ਨਾੜਾਂ ਖਿੱਚੀਆਂ ਗਈਆਂ, ਉਹਦਾ ਸਰੀਰ ਡਾਊਨ ਹੋ ਗਿਆ, ਮੰਜੇ ਤੇ ਪੈ ਗਿਆ ਫਿਰ ਉਹ ਵੀ। ਤੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਹਰੀ ਰਾਮ ਵੀ ਚੜ੍ਹਾਈ ਕਰ ਗਿਆ। ਤੇ ਹੁਣ ਪਿਛਲੇ ਇੱਕ ਮਹੀਨੇ ਤੋਂ ਬਾਪੂ ਦੇ, ਇਹ ਮਾਤਾ ਦੇ ਜਿਹੜੇ ਭਤੀਜੇ ਸੀ, ਉਹਦੀਆਂ ਗਾਹਾਂ ਨੂੰਹਾਂ ਜਿਹੜੀਆਂ, ਉਹੀ ਨਵਾ ਧਵਾ ਕੇ ਜਾਂਦੀਆਂ ਸੀ, ਉਹੀ ਰੋਟੀ ਪਾਣੀ ਦੇ ਕੇ ਜਾਂਦੀਆਂ ਸੀ। ਤੇ ਨਹੀਂ ਤਾਂ ਇਸ ਘਰ ਦੇ ਵਿੱਚ ਇਕੱਲੀ ਪਈ, ਕਿਉਂਕਿ ਭਤੀਜੇ ਭਤੀਜੀਆਂ ਦਾ ਘਰ ਵੀ ਦੂਰ ਆ, ਉਹ ਆਥਣ ਸਵੇਰ ਗੇੜਾ ਮਾਰ ਕੇ ਰੋਟੀ ਤਾਂ ਦੇ ਜਾਂਦੇ ਸੀ ਜਾਂ ਸਫਾਈ ਕਰ ਜਾਂਦੇ ਸੀ, ਪਰ ਇੱਥੇ ਕੋਈ ਰਹਿ ਨਹੀਂ ਸੀ ਸਕਦਾ। ਇਹ ਤੁਸੀਂ ਦੇਖੋ, ਮਾਤਾ ਜਦੋਂ ਸੁਹਾਣੀ ਸੀ ਇਸ ਘਰ ਦੇ ਵਿੱਚ ਰੋਟੀ ਪਾਣੀ ਲਾਉਂਦੀ ਸੀ, ਸਾਰਾ ਕੁਝ ਕਰਦੀ ਸੀ। ਉਹਦਾ ਇਹ ਚੌਂਕਾ ਚੁੱਲ੍ਹਾ, ਉਹਦੀ ਰਸੋਈ ਆ। ਅੱਜ ਇਹ ਰਸੋਈ ਦੇ ਵਿੱਚ ਰੋਟੀ ਪਾਣੀ ਬਣਿਆ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਕੋਈ ਆਟਾ, ਕੋਈ ਗੁੜ ਖੰਡ, ਕੁਛ ਨਹੀਂ ਪਿਆ, ਖਾਲੀ ਪਿਆ ਸਾਰਾ। ਆ ਫਰਿੱਜ ਪਈ ਆ ਮਾਤਾ ਦੀ, ਦੋ ਪਾਣੀ ਦੀਆਂ ਤਿੰਨ ਬੋਤਲਾਂ ਤੋਂ ਬਿਨਾਂ ਹੋਰ ਇਹਦੇ ਵਿੱਚ ਕੁਛ ਨਹੀਂ ਹੈਗਾ, ਕਿਉਂਕਿ ਤੁਰ ਫਿਰ ਸਕਦੀ ਨਹੀਂ ਸੀ, ਮੰਜੇ ਤੇ ਹੀ ਪਈ ਸੀ ਮਾਤਾ। ਇਹ ਮਾਤਾ ਦੇ ਘਰ ਵਾਲਾ ਸੀਗਾ ਹਰੀ ਰਾਮ ਜੀ, ਜਿਹਦੇ ਸਿਰ ਤੇ ਤੁਸੀਂ ਦੇਖੋ ਕਿੱਡੀ ਵੱਡੀ ਪੱਗ ਬੰਨੀ ਹੋਈ ਆ, ਇਹ ਜਟਾਵਾਂ ਹੀ ਸੀ ਸਿਰ ਦੇ ਉੱਤੇ। ਤੇ ਇੱਥੇ ਡਾਈਪਰ ਪਏ ਆ, ਬਾਪੂ ਦੀ ਘੜੀ ਪਈ ਆ, ਅੱਜ ਵੀ ਚੱਲਦੀ ਆ। ਤੇ ਬਾਪੂ ਇਸ ਦੁਨੀਆ ਤੋਂ ਚਲਾ ਗਿਆ ਵਿਚਾਰਾ। ਤੇ ਇਹ ਇਸ ਘਰ ਦੇ ਵਿੱਚ ਮਾਤਾ ਆਪਣੇ ਪਤੀ ਹਰੀ ਰਾਮ ਦੇ ਨਾਲ ਰਹਿੰਦੀ ਸੀ, ਆਪਣੇ ਪੇਕੇ ਪਿੰਡ ਰਹਿੰਦੀ ਸੀ ਪਿਆਰੋ। ਅੱਜ ਆਪਣੇ ਇਸ ਘਰ ਤੋਂ ਸੁਪਨਿਆਂ ਦੇ ਘਰ ਨੂੰ ਸਫ਼ਰ ਕਰਨ ਲੱਗੀ ਆ। ਅਰਦਾਸ ਕਰਿਓ ਉੱਥੋਂ ਇੱਕ ਦਿਨ ਆਪਣੇ ਪੈਰਾਂ ਤੇ ਤੁਰ ਕੇ ਘਰੇ ਆਵੇ ਵਾਪਸ। ਬਾਕੀ ਤਾਂ ਸੱਚੇ ਪਾਤਸ਼ਾਹ waheguru ਜੀ ਨੂੰ ਪਤਾ ਜੋ ਹੋਣਾ, ਕਿਉਂਕਿ 3 ਸਾਲ ਹੋ ਗਏ ਇਸ ਮਾਂ ਨੂੰ ਮੰਜੇ ਤੇ ਪਈ ਨੂੰ। ਕੱਦ ਵੀ ਜਿਵੇਂ ਤੁਹਾਨੂੰ ਦੱਸਿਆ ਵੀ 3 ਫੁੱਟ ਤੋਂ ਵੀ ਛੋਟਾ ਕੱਦ ਆ, ਪਰ ਅਸੀਂ ਅਕਾਲ ਪੁਰਖ waheguru, ਉਹ ਅੱਲਾ, ਉਹ ਰਾਮ, ਉਹ ਭਗਵਾਨ ਭਰੋਸਾ ਕਰਦੇ ਆ ਉਹਨਾਂ ਤੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਜੇ ਸਾਨੂੰ ਸੇਵਾ ਬਖਸ਼ੀ ਆ ਤੇ ਉਹ ਸੇਵਾ ਦਾ ਫਲ ਇਸ ਮਾਂ ਨੂੰ ਮਿਲੇ, ਇਹ ਆਪਣੇ ਪੈਰਾਂ ਸਿਰ ਹੋ ਕੇ। ਆ ਨਲਕਾ ਲਾਇਆ ਹੋਇਆ ਮਾਂ ਦੇ, ਆਹ ਟੂਟੀ ਲੱਗੀ ਹੋਈ ਆ। ਇਸ ਘਰ ਦੇ ਵਿੱਚ ਦੁਬਾਰਾ ਫੇਰ ਤੋਂ ਆ ਕੇ ਰਹਿ ਸਕੇ ਉਹ ਮਾਤਾ ਪਿਆਰੋ।
ਇਹ ਮਾਤਾ ਪਹਿਲੋਂ ਤੋਂ ਬੜੀ ਵਧੀਆ ਸੀਗੀ।
ਅਸੀਂ ਸਿਰਫ ਇਹਨਾਂ ਨੂੰ ਸੇਵਾ ਸੰਭਾਲ ਲਈ ਕੱਲ ਨੂੰ ਇਹ ਮਾਂ ਸਾਡੇ ਕੋਲੋਂ ਤਗੜੀ ਹੋ ਕੇ ਘਰੇ ਆਵੇ, ਆਪਦਾ ਘਰ ਸਾਂਭੇ।
ਇਹ ਡਿੱਗ ਪਈ ਸੀਗੀ ਆਪਣੇ ਆ ਚੌਂਕੀਦਾਰਾ ਸੀਗਾ ਇਹਨਾਂ ਦੇ ਕੋਲ, ਤਾਂ ਉਹ ਘਰ ਵਾਲਾ ਨਹੀਂ ਸੀ ਇੱਥੇ, ਪ੍ਰਾਹੁਣਾ ਸਾਡਾ ਨਾ ਉਹ ਫੜ ਹੋ ਗਿਆ ਸੀਗਾ, ਕੇਸ ਪੈ ਗਿਆ ਸੀ।
ਸਮੇਂ ਦਾ ਕੋਈ ਨਹੀਂ ਪਤਾ, ਸਾਡਾ ਨਹੀਂ ਪਤਾ, ਤੁਹਾਡਾ ਨਹੀਂ ਪਤਾ। ਉਸ ਤੋਂ ਬਾਅਦ ਇਹਨਾਂ ਦਾ ਘਰ-ਬਾਰ ਆ, ਉਹ ਜਿਹੜੇ ਵੀ ਇਹਦੇ ਆਪਣੇ ਉਹਨਾਂ ਨੂੰ ਸੰਭਲਣਾ ਹੋਵੇ, ਸਾਡੀ ਸੰਸਥਾ ਨੇ ਕਦੇ ਵੀ ਆ ਕੇ ਇੱਥੇ ਦੇਖਣਾ ਨਹੀਂ, ਨਾ ਅਸੀਂ ਧਿਆਨ ਦੇਣਾ।
ਉਹ ਤੋਂ ਬਾਅਦ ਫਿਰ ਚੌਂਕੀਦਾਰਾ ਇਹਦੇ ਕੋਲ ਸੀਗਾ। ਇਹ ਕਿਸੇ ਦੇ ਘਰ ਸੁਨੇਹਾ ਦੇਣ ਗਈ ਸੀਗੀ, ਕੁੱਤਾ ਆ ਗਿਆ ਮੂਹਰੇ, ਉਹ ਕੁੱਤਾ ਮੂਹਰੇ ਆਣ ਕਰਕੇ ਗਿਰ ਗਈ।
ਤੇ waheguru ਨੇ ਸਾਨੂੰ ਜਿਹੜੀ ਸੇਵਾ ਬਖਸ਼ੀ ਆ, ਅਸੀਂ ਚੰਗੇ ਮਨ ਨਾਲ, ਸਾਫ਼ ਨੀਤ ਨਾਲ ਕਰ ਸਕੀਏ। ਤੁਸੀਂ ਵੀ ਸਾਰੇ ਅਰਦਾਸ ਕਰਿਓ ਕਿ ਮਾਂ ਪਿਆਰੋ ਤਕੜੀ ਹੋ ਕੇ ਪਿੰਡ ਆਵੇ ਵਾਪਸ ਆਪਣੇ, ਜਿਹੜਾ ਬਾਕੀ ਰਹਿੰਦਾ ਜੀਵਨ ਆ ਆਪਣੇ ਪੈਰਾਂ ਤੇ waheguru ਜੀ ਕਾ ਖਾਲਸਾ।
ਭੱਜ ਨਹੀਂ ਹੋਇਆ, ਭੱਜਣ ਦੀ ਕੋਸ਼ਿਸ਼ ਕੀਤੀ, ਨਹੀਂ ਭੱਜ ਹੋਇਆ। ਉਹ ਜਾਦੀ ਡਿੱਗੀ, ਬਸ ਜਾਦੀ ਇਹ ਚੂਲੇ ਤੋਂ ਪਰੇਸ਼ਾਨ ਸੀਗੀ, ਮੰਜੇ ਤੇ ਬਸ ਬਹਿ ਗਈ। ਬੱਚਾ ਨਹੀਂ ਆ, ਦੋਨੇ ਮੀਆਂ ਬੀਬੀ ਸੀਗੇ। ਇਹ ਸਾਡੇ ਪਿੰਡ ਦੀ ਬੇਟੀ ਆ।
ਤੇ ਪੈੜ ਕਾਕਾ
ਡੈਥ ਹੋਈ ਨੂੰ ਹਜੇ ਮਹੀਨਾ ਵੀ ਨਹੀਂ ਹੋਇਆ।
ਹੋਰ ਤੁਹਾਡੀ
ਇਹਨੂੰ ਪ੍ਰੋਬਲਮ 2007 ਦੇ ਵਿੱਚ ਇਹਦੇ ਘਰ ਵਾਲੇ ਨੂੰ ਜਦੋਂ ਚੌਕੀਦਾਰ ਦੇ ਦੌਰਾਨ ਉਹ ਪ੍ਰੋਬਲਮ ਆ ਗਈ ਸੀ। ਫਿਰ ਇਹਨੂੰ ਉਹ ਤੋਂ ਬਾਅਦ ਇਹਦੇ ਸੱਟ ਲੱਗ ਗਈ ਸੀ ਸੁਨੇਹਾ ਦੇਣ ਦੌਰਾਨ। ਸੱਟ ਲੱਗਣ ਦੇ ਦੌਰਾਨ ਉਹ ਜਿਹੜੀ ਸੱਟ ਲੱਗੀ ਸੀ ਚੂਲੇ 'ਤੇ, ਉਹ ਪਹਿਲਾਂ ਤਾਂ ਆਪਣੇ ਹੱਥ ਦੇ ਵਿੱਚ ਜਿਹੜਾ ਦੂਸਰਾ ਹੁੰਦਾ ਉਹ ਕੀ ਸਾਦੇ ਆ ਫਰੇਮ ਜਿਹਾ ਹੁੰਦਾ ਬਣਿਆ, ਉਹਦੇ ਨਾਲ ਤੁਰਦੀ ਰਹੀ ਆ। ਫਿਰ ਜਿਹਦਾ ਬਾਕਰ ਟਾਈਪ ਹੁੰਦਾ ਤੇ ਸ਼ਿਕੰਜਾ, ਸ਼ਿਕੰਜੇ ਦੇ ਨਾਲ ਤੁਰਦੀ ਫਿਰਦੀ ਰਹੀ ਆ, ਕਿਸੇ ਦੇ ਘਰ ਸੁਨੇਹਾ ਦੇਣਾ ਜਾਂ ਕਿੱਦਾਂ ਵੀ ਆ। ਫਿਰ ਉਸ ਤੋਂ ਬਾਅਦ ਹੁਣ 3-4 ਸਾਲ ਤੋਂ ਜ਼ਿਆਦਾ ਅਸਮਰਥ ਹੋ ਗਈ ਚੱਲਣ ਫਿਰਨ ਤੋਂ, ਅਤੇ ਔਖਾ ਸੀ, ਇਹੀ ਦੇਖ ਰੇਖ ਕਰਦਾ ਸੀ ਹਰੀ ਰਾਮ। ਹਰੀ ਰਾਮ ਦੇ ਹੀ ਸਾਰੇ ਉਹ ਜਿਸ ਵੇਲੇ ਹੁਣ ਅਖੀਰ ਦੇ ਵਿੱਚ ਮਰਨ ਤੋਂ ਥੋੜ੍ਹੇ ਦਿਨ 20-25 ਦਿਨ ਪਹਿਲਾਂ ਜ਼ਿਆਦਾ ਬਿਮਾਰ ਹੋ ਗਿਆ ਸੀ, ਉਹਦੇ ਵੀ ਦਿਲ ਦੀ ਧੜਕਣ ਵੱਧ ਗਈ। ਗਲੂਕੋਸ਼ ਵਗੈਰਾ ਟੈਸਟ ਵਗੈਰਾ ਕਰਵਾਏ, ਉਹਦੇ ਗਲੂਕੋਸ਼ ਵਗੈਰਾ ਲਗਵਾਇਆ ਅਤੇ ਉਹਦੀ ਵੀ ਹਾਰਟ ਬੀਟ ਵੱਧ ਗਈ ਸੀ। ਫਿਰ ਹੋਸਪਿਟਲ ਲੈ ਕੇ ਗਏ ਉਸ ਦਿਨ, ਉੱਥੇ ਵੀ ਆਕਸੀਜਨ ਵਗੈਰਾ ਲਗਾਈ। ਲਗਾਉਣੇ ਤੋਂ ਬਾਅਦ ਉਹਦੀ ਘਰ ਆ ਕੇ ਡੈਥ ਹੋ ਗਈ। ਉੱਥੋਂ ਵੀ ਰਹਿ ਨਹੀਂ ਸਕਿਆ, ਕਹਿੰਦਾ ਘਰ ਜਾਣਾ, ਘਰ ਜਾਣਾ, ਅਤੇ ਮੈਨੂੰ ਘਰ ਛੱਡ ਕੇ ਇੱਥੇ ਛੱਡ ਕੇ ਚੱਲ ਜਾਣਾ, ਇੱਦਾਂ ਤੋੜ ਕੋਈ ਲੱਗ ਗਈ, ਘਰ ਆ ਕੇ ਡੈਥ ਹੋ ਗਈ।
ਭੂਆ, ਚਾਬੀਆਂ ਤੇਰੇ ਘਰ ਦੀਆਂ ਦੇ ਦੇ ਇਹਨੂੰ, ਬਾਪੂ ਨੂੰ ਫੜਾ ਦੇ। ਇਹਨੂੰ ਫੜਾ ਦੇ, ਸਤਪਾਲ ਨੂੰ ਫੜਾ ਦੇ। ਲੈ ਬਾਪੂ ਸਤਪਾਲ, ਇਹ ਘਰ ਦੀਆਂ ਚਾਬੀਆਂ ਤੇਰੇ ਹਵਾਲੇ ਆ ਤੇ ਤੁਸੀਂ ਧਿਆਨ ਰੱਖਣਾ।
ਠੀਕ ਹੈ ਜੀ। ਹਾਂ, ਬੇਫਿਕਰ ਹੈ, ਕੋਈ ਨਹੀਂ ਤੂੰ। ਹਾਂ, ਜ਼ਰੂਰ ਆਉਂਗਾ ਮੈਂ ਤੈਨੂੰ ਕਿੱਦਾਂ, ਮੈਂ ਕਿਹਾ ਜ਼ਰੂਰ ਆਉਂਗਾ, ਮੈਂ ਮਿਲ ਕੇ ਆਉਂਗਾ।
ਠੀਕ ਹੈ ਬਾਪੂ, ਧੰਨਵਾਦ ਸਤਪਾਲ ਬਾਈ ਜੀ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ, ਬਹੁਤ ਬਹੁਤ ਤੁਹਾਡਾ ਧੰਨਵਾਦ ਬਾਈ ਜੀ, ਜਿਹੜਾ ਮੇਰੇ ਇੱਕ ਨਿਮਾਣੇ ਦੀ ਛੋਟੀ ਬੇਨਤੀ ਨੂੰ ਪੁਕਾਰ ਸੁਣ ਕੇ।
ਸਾਡੀ ਡਿਊਟੀ ਸੀ, ਸਾਡਾ ਫਰਜ਼ ਸੀ, ਅਸੀਂ ਨਿਭਾਉਣ ਆਏ ਹਾਂ।
ਜੀ ਜੀ।
waheguru ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਅੱਜ ਮਾਤਾ ਪਿਆਰ ਕੌਰ ਸਾਡੇ ਸੁਪਨਿਆਂ ਦੇ ਘਰ ਦੀ ਦਹਲੀਜ਼ ਤੇ ਪਹੁੰਚ ਗਈ ਆ, ਸੁਪਨਿਆਂ ਦੇ ਘਰ ਦੀ ਮੈਂਬਰ ਬਣਨ ਜਾ ਰਹੀ ਆ। ਬੋਲੇ ਸੋ ਨਿਹਾਲ।